ਸੈਕਸ਼ਨ ਦੇ ਵਿੱਚ ਐਫ ਆਈ ਆਰ ਹੋਈ ਸੀ ਤਿੰਨ ਸੌ ਸੱਤ ਤੇ ਹੋਰ ਜਿਹੜੇ ਸੈਕਸ਼ਨ ਸੀ, ਉਹਨਾਂ ਸੈਕਸ਼ਨ ਦੇ ਵਿੱਚ ਹੀ ਅੱਜ ਜਿਹੜੇ ਉਹ ਚਾਰਜ ਫਰੇਮ ਕੀਤੇ ਗਏ। ਜਿਹੜੇ ਐਨ ਐਸ ਏ ਤੋਂ ਐਨ ਐਸ ਏ ਦੇ ਵਿੱਚ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਸੀ, ਉਹਨਾਂ 'ਚ ਭਾਈ ਅੰਮ੍ਰਿਤਪਾਲ ਨੂੰ ਛੱਡ ਕੇ ਉਹ ਬਾਕੀ ਸਾਰੇ ਜਾਣੇ, ਚਾਹੇ ਪ੍ਰਧਾਨ ਮੰਤਰੀ ਬਾਜੇਕੇ ਹੋਵੇ, ਚਾਹੇ ਉਹ ਚਾਚਾ ਹਰਜੀਤ ਸਿੰਘ ਹੋਵੇ, ਉਹਨਾਂ ਸਾਰਿਆਂ ਨੂੰ ਅੱਜ ਪੇਸ਼ ਕੀਤਾ ਗਿਆ ਜੀ।
ਜਿਹੜੇ ਮੈਂ ਕੱਲ ਇਹਨਾਂ ਦੇ ਜੇਲ੍ਹ ਦੇ ਵਿੱਚ ਵਿਜ਼ਿਟ ਕੀਤਾ ਸੀ, ਉਹਦੇ ਵਿੱਚ ਉੱਥੇ ਸਬੰਧ ਦੇ ਵਿੱਚ ਮੈਂ ਇਹਨਾਂ ਨੂੰ ਪੁੱਛਿਆ ਸੀਗਾ, ਇਹ ਕਹਿੰਦੇ ਪੁਲਿਸ ਨੇ ਸਾਨੂੰ ਤਸ਼ੱਦਦ ਕਰਕੇ ਕੁਝ ਫੋਲਡਡ ਪੇਜਸ ਤੇ ਤੇ ਕੁਝ ਖਾਲੀ ਪੇਜਸ ਤੇ ਸਾਡੇ ਤੋਂ ਸਾਈਨ ਕਰਾਏ ਗਏ ਆ, ਜਿਹੜੇ ਕਿ ਅਸੀਂ ਆਪਣੀ ਕੰਸੈਂਟ ਨਾਲ ਕੋਈ ਸਾਈਨ ਨਹੀਂ ਦਿੱਤੇ। ਸਾਨੂੰ ਪੁਲਿਸ ਨੇ ਤਸ਼ੱਦਦ ਕਰਕੇ ਧੱਕੇ ਦੇ ਨਾਲ ਸਾਈਨ ਕਰਾਏ ਗਏ ਤੇ ਜਿਹੜੀ ਕੋਈ ਇਦਾਂ ਦੀ ਸਟੇਟਮੈਂਟ ਜੋ ਦਿੱਤੀਆਂ, ਉਹ ਸਾਰੀਆਂ ਵੇਕ ਸਟੇਟਮੈਂਟਸ ਆ। ਪੁਲਿਸ ਵੱਲੋਂ ਆਪਣੇ ਉਸ ਆਪਣੇ ਫੈਬਰੀਕੇਟਡ ਵੇ ਨਾਲ ਬਣਾਈਆਂ ਗਈਆਂ। ਉਹਨਾਂ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਪੂਰੀ ਚੜ੍ਹਦੀ ਕਲਾ 'ਚ ਨੇ, ਪੰਜਾਬ ਔਰ ਸਿੱਖਾਂ ਦੇ ਡਿਮਾਂਡਸ ਦੇ ਨਾਲ ਖੜੇ ਨੇ ਤੇ ਇੱਕ ਜਿਹੜੀ ਪੋਲੀਟੀਕਲ ਪਾਰਟੀ ਤੇ ਐਕਟਿਵਿਸਟ ਹੋਣ ਦੇ ਨਾਤੇ ਉਹਨਾਂ ਨੂੰ ਹਰਾਸ ਕੀਤਾ ਜਾ ਰਿਹਾ। ਇਹਨਾਂ ਦੀ ਕਮਿਟਮੈਂਟ ਹੈਗੀ ਅਨੰਦਪੁਰ ਸਾਹਿਬ ਵੱਲ ਭਾਈ ਅੰਮ੍ਰਿਤਪਾਲ ਸਿੰਘ ਉਹਦੇ ਸਾਥੀਆਂ ਦਾ ਮੂੰਹ ਆ ਤੇ ਦਿੱਲੀ ਵਾਲੀ ਪਿੱਠ ਆ, ਇਹੋ ਇਹਨਾਂ ਦਾ ਕਸੂਰ ਆ।
ਪੁਲਿਸ ਵਾਲਿਆਂ ਕਿਹਾ ਪਹਿਲਾਂ ਮਿਲਾਵਾਂਗੇ, ਮੁੜ ਕੇ ਇਹਨਾਂ ਧੱਕ ਕੇ ਗੱਡੀ 'ਚ ਵਾੜ ਦਿੱਤੇ, ਕਿਸੇ ਨੂੰ ਮਿਲਣ ਨਹੀਂ ਤਾਂ ਕਿੱਡੀ ਕਿੱਡੀ ਦੂਰਾਂ ਤੋਂ ਲੋਕਾਂ ਦੇ ਪਰਿਵਾਰ ਆਣ ਕੇ ਬੈਠੇ ਸੀ, ਜਿਨ੍ਹਾਂ ਤਿੰਨ ਤਿੰਨ ਸਾਲ ਹੋ ਗਏ ਬੱਚੇ ਅੰਦਰ। ਹੋਰ ਸ਼ਬਦ ਕੇ ਕਹਿੰਦਾ ਤੇਰੇ ਮੁੰਡੇ ਨੇ ਅੱਗ ਲਾਈ ਆ, ਹਰਪਾਲ ਕਹਿੰਦਾ। ਮੈਂ ਕਿਹਾ ਜੇ ਮੇਰੇ ਮੁੰਡੇ ਨੇ ਅੱਗ ਲਾਈ, ਭਗਵੰਤ ਮਾਨ ਨੇ ਕੀ ਕੀਤਾ? ਪੰਜਾਬ 'ਚ ਹਜ਼ਾਰਾਂ ਮੁੰਡੇ ਮਰਨ ਦੇ, ਹੁਣ ਕਿਉਂ ਨਹੀਂ ਬਚਾਉਂਦੇ? ਹੁਣ ਬਚਾਓ ਹਾਂ ਮੁੰਡੇ। ਜਿੱਦਣ ਮੇਰਾ ਮੁੰਡਾ ਆਇਆ, ਹਜ਼ਾਰਾਂ ਮਾਵਾਂ ਨੂੰ ਪੁੱਛ ਕੇ ਵੇਖੋ ਜਿਹੜੀਆਂ ਸੀਸਾਂ ਨਹੀਂ ਤੇ ਜਿਹਨਾਂ ਦੇ ਪੁੱਤ ਬਚੇ, ਉਹ ਮਾਵਾਂ ਨੂੰ ਪੁੱਛ ਕੇ ਵੇਖੇ ਇਹਨਾਂ ਦੀ ਕਿਹੜੀ ਗੱਲ ਆ? ਇਹ ਅੱਜ ਹਜ਼ਾਰਾਂ ਮਰਦੇ, ਇਹਨਾਂ ਨੂੰ ਕੀ ਲੱਗੇ?
ਰਾਜ ਕਰੇਗਾ, ਰਾਜ ਕਰੇਗਾ। ਇਹਨਾਂ ਜੋ ਭਾਈ ਸਾਹਿਬ ਦੇ ਉੱਤੇ ਇਲਜ਼ਾਮ ਲਾਏ ਕਿ ਮੰਤਰੀ ਨੇ ਕਿਹਾ ਨਸ਼ਾ ਖਾਂਦਾ, ਬਿਲਕੁਲ ਸਾਨੂੰ ਕੁੱਟ ਮਾਰ ਕਰਕੇ ਇਹਨਾਂ ਨੇ ਸਾਡੇ ਤੋਂ ਸਾਈਨ ਹਜ਼ਾਰਾਂ ਪੇਪਰਾਂ ਤੇ ਕਰਾਏ, ਕੁੱਟ ਮਾਰ ਕੇ ਇਹਨਾਂ ਵੀਡੀਓ ਰਿਕਾਰਡਿੰਗ ਸਾਡੇ ਤੋਂ ਕਰਾਈ ਹੈ। ਆਈ ਭਾਈ ਸਾਹਿਬ ਪ੍ਰਧਾਨ ਮੰਤਰੀ ਬਾਜੇਕੇ ਵੀਡੀਓ ਨੂੰ ਬੇਨਤੀ ਕਿ ਠੋਕ ਕੇ ਆਪਦਾ ਇਹ ਚਲਾਓ ਗੱਲਬਾਤ। ਭਾਈ ਸਾਹਿਬ ਦੇ ਉਲਟ ਸਭ ਬਿਆਨ, ਕੁੜੀਆਂ ਵਾਲੇ ਬਿਆਨ ਸਾਰੇ ਬਿਲਕੁਲ ਗਲਤ।
ਮੇਰਾ ਨਾਮ ਹਾਕਮ ਸਿੰਘ ਐਡਵੋਕੇਟ ਹੈ, ਮੈਂ ਸਰਬਜੀਤ ਸਿੰਘ ਕਲਸੀ ਨੂੰ ਰਿਪਰੈਜ਼ੈਂਟ ਕਰ ਰਿਹਾ ਹਾਂ। ਮੇਰੇ ਨਾਲ ਸ਼ਰਮਾ ਜੀ ਤੇ ਸਿਮਰਨਜੀਤ ਸਿੰਘ, ਇਹ ਵੀ ਮੇਰੇ ਨਾਲ ਉਹਨਾਂ ਦੇ ਕੇਸ ਰਿਪਰੈਜ਼ੈਂਟ ਕਰ ਰਹੇ ਨੇ। ਤੇ ਅੱਜ ਉਹਨਾਂ ਨੂੰ ਮਾਨਯੋਗ ਸੈਸ਼ਨ ਕੋਰਟ ਦੇ ਵਿੱਚ ਅੰਮ੍ਰਿਤਸਰ ਪੇਸ਼ ਕੀਤਾ ਗਿਆ ਸੀ ਚਾਰਜ ਫਰੇਮ ਦੇ ਵਾਸਤੇ, ਤੇ ਉਹਨਾਂ ਦੇ ਉੱਤੇ ਅੱਜ ਜਿਹੜੇ ਚਾਰਜ ਨੇ ਉਹ ਫਰੇਮ ਕੀਤੇ ਗਏ ਨੇ। ਜਿਹੜੇ ਸੈਕਸ਼ਨ ਦੇ ਵਿੱਚ ਐਫ ਆਈ ਆਰ ਹੋਈ ਸੀ ਤਿੰਨ ਸੌ ਸੱਤ ਤੇ ਹੋਰ ਜਿਹੜੇ ਸੈਕਸ਼ਨ ਸੀ, ਉਹਨਾਂ ਸੈਕਸ਼ਨ ਦੇ ਵਿੱਚ ਹੀ ਅੱਜ ਜਿਹੜੇ ਉਹ ਚਾਰਜ ਫਰੇਮ ਕੀਤੇ ਗਏ ਨੇ।
ਟੋਟਲ ਕਿੰਨੇ ਜਣੇ ਸਰ?
ਜਿਹੜੇ ਐਨ ਐਸ ਏ ਤੋਂ ਐਨ ਐਸ ਏ ਦੇ ਵਿੱਚ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਸੀ, ਉਹਨਾਂ 'ਚ ਭਾਈ ਅੰਮ੍ਰਿਤਪਾਲ ਨੂੰ ਛੱਡ ਕੇ ਉਹ ਬਾਕੀ ਸਾਰੇ ਜਾਣੇ, ਚਾਹੇ ਪ੍ਰਧਾਨ ਮੰਤਰੀ ਬਾਜੇਕੇ ਹੋਵੇ, ਚਾਹੇ ਉਹ ਚਾਚਾ ਹਰਜੀਤ ਸਿੰਘ ਹੋਵੇ, ਉਹਨਾਂ ਸਾਰਿਆਂ ਨੂੰ ਅੱਜ ਪੇਸ਼ ਕੀਤਾ ਗਿਆ ਜੀ।
ਲੇਕਿਨ ਜਿਸ ਤਰ੍ਹਾਂ ਬਾਜੇਕੇ ਹੋਣਾਂ ਵੱਲੋਂ ਕਿਹਾ ਗਿਆ ਕਿ ਸਾਡੇ ਕੋਲ ਸੌ ਦੇ ਕਰੀਬ ਵਾਈਟ ਪੇਪਰ ਤੇ ਸਾਈਨ ਕਰਵਾਏ ਗਏ ਨੇ ਔਰ ਜੋ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ ਜਿਹੜਾ ਇਹਨਾਂ ਦਾ ਬਿਆਨ ਦਿੱਤਾ ਗਿਆ, ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਜਿਹੜੀ ਮਾਨਯੋਗ ਸੁਪਰੀਮ ਕੋਰਟ ਦੇ ਵਿੱਚ ਇਹ ਗੱਲ ਬਿਲਕੁਲ ਕਲੀਅਰ ਹੈ ਕਿ ਜਿਹੜੀ ਕਸਟੋਡੀਅਨ ਇੰਟਰੋਗੇਸ਼ਨ ਦੇ ਦੌਰਾਨ ਕੋਈ ਵੀ ਸਟੇਟਮੈਂਟ ਹੈ, ਉਹਦੇ ਉੱਤੇ ਕਿਸੇ ਤਰੀਕੇ ਦਾ ਕੋਈ ਯਕੀਨ ਨਹੀਂ ਕੀਤਾ ਜਾ ਸਕਦਾ, ਉਹਦੀ ਪ੍ਰਮਾਣਿਕਤਾ ਬਿਲਕੁਲ ਸਿੱਧ ਨਹੀਂ ਹੁੰਦੀ। ਸੋ ਮੇਰੇ ਹਿਸਾਬ ਨਾਲ ਇਹ ਗੱਲ ਹੈ ਕਿ ਜਿਹੜਾ ਕਸਟੋਡੀਅਨ ਇੰਟਰੋਗੇਸ਼ਨ ਦੇ ਵਿੱਚ ਜਿਹੜੀ ਸਟੇਟਮੈਂਟ ਹੈ, ਉਹਦੇ ਉੱਤੇ ਬਲੀਵ ਨਾ ਕੀਤਾ ਜਾਵੇ।
ਹੁਣ ਕੀ ਪੋਜੀਸ਼ਨ ਹੈ ਜੀ, ਅੰਦਰ ਸਾਰੇ ਲੈ ਕੇ ਜਾਣ?
ਹੁਣ ਇਹਨਾਂ ਸਾਰਿਆਂ ਨੂੰ ਲੈ ਕੇ ਜਿਹੜੀ ਜੇਲ੍ਹ ਦੇ ਵਿੱਚ ਕੋਈ ਪਟਿਆਲਾ ਜੇਲ੍ਹ 'ਚ ਸੀ, ਉਹਨਾਂ ਨੂੰ ਸਾਰਿਆਂ ਨੂੰ ਵਾਪਸ ਲੈ ਕੇ ਜਾ ਰਹੇ ਨੇ ਔਰ ਜਿਹੜੀ ਅਗਲੀ ਡੇਟ ਹੈ ਉਹ ਸ਼ਾਮ ਤੱਕ ਆ ਜਾਏਗੀ।
ਲੇਕਿਨ ਪਰਿਵਾਰ ਕਹਿ ਰਹੇ ਸਾਨੂੰ ਮਿਲਣ ਨਹੀਂ ਦਿੱਤਾ ਗਿਆ, ਪਰਿਵਾਰਾਂ ਨੂੰ ਨਹੀਂ ਮਿਲਣ ਦਿੱਤਾ ਗਿਆ।
ਬਿਲਕੁਲ, ਪਰਿਵਾਰਾਂ ਨੂੰ ਤਾਂ ਉਸ ਚੀਜ਼ ਦੇ ਉੱਤੇ ਮੈਂ ਨਹੀਂ ਕਰਾਂਗਾ ਕਿਉਂਕਿ ਸਿਕਿਉਰਿਟੀ ਰੀਜ਼ਨਸ ਹੁੰਦੇ ਨੇ, ਕਈ ਹੋਰ ਗੱਲ ਹੁੰਦੀ ਹੈ, ਉਹ ਇੱਥੇ ਜਿਹੜਾ ਮੁਲਾਕਾਤ ਵਾਸਤੇ ਨਹੀਂ, ਪੇਸ਼ੀ ਹੋਣ ਵਾਸਤੇ ਆਏ ਸੀਗੇ। ਤੋਂ ਇਸ ਗੱਲ ਕਰਕੇ ਪਰਿਵਾਰਾਂ ਨੂੰ ਜਿਹੜਾ ਉਹ ਹਾਈ ਸਿਕਿਉਰਿਟੀ ਦੇ ਕਰਕੇ ਈਵਨ ਵਕੀਲ ਸਾਹਿਬ ਜਿਹੜੇ ਨੇ ਉਹਨਾਂ ਨੂੰ ਵੀ ਅੰਦਰ ਨਹੀਂ ਜਾਣ ਦਿੱਤਾ ਗਿਆ।
ਫਰਦਰ ਉਹ ਬੇਲ ਦਾ ਕੀ ਰਹੇਗਾ ਜੀ? ਬੇਲ ਦਾ
ਅਸੀਂ ਕੱਲ ਸਰਬਜੀਤ ਸਿੰਘ ਕਲਸੀ ਉਹਨਾਂ ਦੀ ਬੇਲ ਜਿਹੜੀ ਉਹ ਲਗਾਉਣ ਜਾ ਰਹੇ ਹਾਂ ਜੀ, ਔਰ ਉਹਨਾਂ ਦੇ ਸਾਥੀਆਂ ਦੀ ਬੇਲ ਜਿਹੜੀ ਉਹ ਮਾਨਯੋਗ ਸੁਪਰੀਮ ਕੋਰਟ ਦੇ ਵਿੱਚ ਪੈਂਡਿੰਗ ਹੈ, ਉਹਦੇ ਤੇ ਵੀ ਅਗਲੇ ਹਫ਼ਤੇ ਸੁਣਵਾਈ ਹੈ।
ਜਿਹੜਾ ਟੋਟਲ ਕਿੰਨੇ ਜਣਾਂ ਨੂੰ ਪੇਸ਼ ਕੀਤਾ ਗਿਆ ਜਿਹਨਾਂ ਦੇ ਐਨਐਸਏ ਲੱਗੇ, ਉਹ ਟੋਟਲ ਕਿੰਨੇ ਨੇ?
ਹਾਂ, ਅਠੱਤੀ ਜਿਹੜੇ ਬੰਦੇ ਨੇ ਅੱਜ ਉਹਨਾਂ ਨੂੰ ਪੇਸ਼ ਕੀਤਾ ਗਿਆ। ਜਿਹੜੀ ਐਨਐਸਏ ਲੱਗੀ ਉਹਨਾਂ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਨੂੰ ਛੱਡ ਕੇ ਬਾਕੀ ਸਾਰੇ ਜਿਹੜੇ ਐਨਐਸਏ ਦੇ ਅਕਿਊਜ਼ਡ ਸੀ, ਉਹਨਾਂ ਸਾਰਿਆਂ ਨੂੰ ਪੇਸ਼ ਅੱਜ ਕੀਤਾ ਗਿਆ ਜੀ।
ਵਕੀਲ ਸਾਹਿਬ, ਇੱਕ ਵੀਡੀਓ ਵਾਇਰਲ ਹੋ ਰਹੀ ਵੱਜ ਗਈ ਕਿ ਕੋਰਟ ਤੋਂ ਪਹਿਲਾਂ ਜਾ ਕੇ ਵਿੱਚੋਂ ਕਹਿ ਰਹੇ ਕਿ ਦਬਾਅ ਸਾਡੇ ਉੱਪਰ ਪਾਇਆ ਜਾ ਰਿਹਾ, ਪ੍ਰੈਸ਼ਰ ਪਾਇਆ ਜਾ ਰਿਹਾ, ਕੋਈ ਇਦਾਂ ਦਾ ਹੀ ਬਿਆਨ ਨਹੀਂ ਦਿੱਤਾ।
ਮੈਂ ਉਹ ਵੀਡੀਓ ਨਹੀਂ ਦੇਖੀ ਜੀ, ਤੇ ਅਗਰ ਵਾਇਰਲ ਹੋ ਰਹੀ ਹੈ ਮੈਨੂੰ ਉਸ ਬਾਰੇ ਪਤਾ ਨਹੀਂ, ਮੈਂ ਦੇਖਣ ਤੋਂ ਬਾਅਦ ਹੀ ਕੋਈ ਗੱਲ ਕਰ ਸਕਦਾ ਜੀ।
ਉਸੇ 'ਚ ਉਹਨਾਂ ਨੇ ਕਿਹਾ ਸੀਗਾ ਕਿ ਸੌ ਦੇ ਕਰੀਬ ਵਾਈਟ ਪੇਪਰ ਤੇ ਸਾਡੇ ਕੋਲ ਸਾਈਨ ਹਜ਼ਾਰ ਹਜ਼ਾਰ ਪੇਪਰ।
ਮੈਂ ਉਹ ਵੀਡੀਓ ਦੇਖੀ ਨਹੀਂ ਜੀ,
ਧੱਕੇ ਦੇ ਨਾਲ ਪੁਲਿਸ ਵੱਲੋਂ ਕਿਤੇ ਕਰਾਏ ਗਏ? ਕੀ ਲੱਗਦਾ ਇਸ ਦਾ ਸਾਈਨ ਦਬਾ ਸਕਦੀ ਹੈ ਪੁਲਿਸ? ਤੁਹਾਨੂੰ ਲੱਗਦਾ ਹੈ ਜੀ?
ਮੈਂ ਦੇਖੀ ਨਹੀਂ, ਨਾ ਹੀ ਮੈਂ ਸਟੇਟਮੈਂਟ ਸੁਣੀ, ਮੈਂ ਉਹਦੇ ਤੇ ਟੀਕਾ ਟਿੱਪਣੀ ਨਹੀਂ ਕਰਨਾ ਚਾਹਾਂਗਾ।
ਠੀਕ ਹੈ, ਠੀਕ ਹੈ।
ਚਾਰਜ ਲੱਗਣਾ ਸੀ, ਚਾਰ ਫਰੇਮ ਹੋਣੇ ਸੀ, ਉਹਦੇ ਸਬੰਧ ਵਿੱਚ ਇਹਨਾਂ ਨੂੰ ਕੋਰਟ ਦੇ ਵਿੱਚ ਅਪੀਅਰੈਂਸ ਸੀਗੀ ਤੇ ਇੱਥੇ ਇੱਕ ਸਾਡੇ ਨੋਟਿਸ ਦੇ ਵਿੱਚ ਆਇਆ ਸੀਗਾ, ਸਾਨੂੰ ਕਲਾਇੰਟ ਮੇਰੇ ਭਗਵੰਤ ਸਿੰਘ ਬਾਜਵਾ ਨੇ ਦੱਸਿਆ ਮੈਨੂੰ ਐਸਪੀ ਹਰਪਾਲ ਸਿੰਘ ਨੇ ਮਿਸਬਿਹੇਵ ਕੀਤਾ ਗਿਆ, ਉਹਦੇ ਏਡੀਐਸਪੀ ਹਰਪਾਲ ਸਿੰਘ ਨੇ ਉਹਦੇ ਨਾਲ ਥ੍ਰੈਟਨ ਕੀਤਾ ਗਿਆ। ਉਹਦੇ ਸਬੰਧ ਵਿੱਚ ਕੋਰਟ ਦੇ ਵਿੱਚ ਐਪਲੀਕੇਸ਼ਨ ਮੂਵ ਕੀਤੀ ਤੇ ਕੋਰਟ ਨੇ ਉਹਦਾ ਕੋਗਨੀਜੈਂਸ ਲੈਂਦੇ ਹੋਏ ਪੁਲਿਸ ਨੂੰ ਸ਼ੋਕਾਸ ਨੋਟਿਸ ਦਿੱਤਾ ਹੈ।
ਹੋਰ ਕੋਈ ਗੱਲਬਾਤ ਹੋਈ ਹੈ? ਕਹਿੰਦੇ ਕਿ ਪ੍ਰੈਸ਼ਰ ਦੇ ਵਿੱਚ ਸਾਈਨ ਕਰਵਾਏ ਗਏ ਬਾਜੀ ਦੇ।
ਹੋਰ ਹਾਂ ਹਾਂ ਉਹ ਜਿਹੜੇ ਮੈਂ ਕੱਲ ਇਹਨਾਂ ਦੇ ਜੇਲ੍ਹ ਦੇ ਵਿੱਚ ਵਿਜ਼ਿਟ ਕੀਤਾ ਸੀ, ਉਹਦੇ ਵਿੱਚ ਉੱਥੇ ਸਬੰਧ ਦੇ ਵਿੱਚ ਮੈਂ ਇਹਨਾਂ ਨੂੰ ਪੁੱਛਿਆ ਸੀਗਾ, ਇਹ ਕਹਿੰਦੇ ਪੁਲਿਸ ਨੇ ਸਾਨੂੰ ਸਾਨੂੰ ਤਸ਼ੱਦਦ ਕਰਕੇ ਕੁਝ ਫੋਲਡਡ ਪੇਜਸ ਤੇ ਤੇ ਕੁਝ ਖਾਲੀ ਪੇਜਸ ਤੇ ਸਾਡੇ ਤੋਂ ਸਾਈਨ ਕਰਾਏ ਗਏ ਆ, ਜਿਹੜੇ ਕਿ ਅਸੀਂ ਆਪਣੀ ਕੰਸੈਂਟ ਨਾਲ ਕੋਈ ਸਾਈਨ ਨਹੀਂ ਦਿੱਤੇ, ਸਾਨੂੰ ਪੁਲਿਸ ਨੇ ਤਸ਼ੱਦਦ ਕਰਕੇ ਧੱਕੇ ਦੇ ਨਾਲ ਸਾਈਨ ਕਰਾਏ ਗਏ। ਤੇ ਜਿਹੜੀ ਕੋਈ ਇਦਾਂ ਦੀ ਸਟੇਟਮੈਂਟ ਜੋ ਦਿੱਤੀਆਂ ਉਹ ਸਾਰੀਆਂ ਵੇਕ ਸਟੇਟਮੈਂਟਸ ਆ, ਪੁਲਿਸ ਵੱਲੋਂ ਆਪਣੇ ਉਸ ਆਪਣੇ ਫੈਬਰੀਕੇਟਡ ਵੇ ਨਾਲ ਬਣਾਈਆਂ ਗਈਆਂ। ਉਹਨਾਂ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਪੂਰੀ ਚੜ੍ਹਦੀ ਕਲਾ 'ਚ ਨੇ, ਪੰਜਾਬ ਸਿੱਖਾਂ ਦੇ ਡਿਮਾਂਡਸ ਦੇ ਨਾਲ ਖੜੇ ਨੇ ਤੇ ਇੱਕ ਜਿਹੜੀ ਪੋਲੀਟੀਕਲ ਪਾਰਟੀ ਤੇ ਐਕਟਿਵਿਸਟ ਹੋਣ ਦੇ ਨਾਤੇ ਉਹਨਾਂ ਨੂੰ ਹਰਾਸ ਕੀਤਾ ਜਾ ਰਿਹਾ, ਕਿਉਂਕਿ ਆਉਣ ਵਾਲੀਆਂ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਹਲਕਿਆਂ ਤੇ ਚੋਣਾਂ ਦੇ ਵਿੱਚ ਉਹਨਾਂ ਨੂੰ ਬਹੁਤ ਜ਼ਿਆਦਾ ਮੈਂਡੇਟ ਮਿਲ ਰਿਹਾ ਵਾ ਤੇ ਆਉਣ ਵਾਲੇ ਉਹਨਾਂ ਨੂੰ ਲੱਗਦਾ ਵੀ ਪੰਜਾਬ ਦੇ ਇੱਕ ਵੱਡੇ ਲੀਡਰ ਬਣ ਕੇ ਸਾਹਮਣੇ ਆਉਣਗੇ। ਇਸ ਕਰਕੇ ਸਾਰੀਆਂ ਪੋਲੀਟੀਕਲ ਪਾਰਟੀਆਂ ਇਕੱਠੀਆਂ ਹੋ ਕੇ ਸਰਕਾਰ ਵੀ ਉਹਨਾਂ ਦੇ ਨਾਲ ਰਲ ਕੇ ਉਹਨਾਂ ਨੂੰ ਰੋਕ ਰਹੀ ਆ ਵੀ ਉਹ ਉਹਨਾਂ ਦਾ ਜਿਹੜਾ ਬਾਹਰ ਆਉਣ ਤੋਂ ਰੋਕ ਰਹੀ ਹੈ, ਇਸ ਕਰਕੇ ਵੀ ਉਹ ਪੰਜਾਬ ਦੇ ਲੋਕਾਂ ਦੀ ਪੰਜਾਬ ਦੀ ਗੱਲ ਨਾ ਕਰ ਸਕਣ।
ਕਿੰਨੇ ਲੋਕਾਂ ਨੂੰ ਪੇਸ਼ ਕੀਤਾ ਗਿਆ ਅੱਜ?
ਅੱਜ ਤੇ ਟੋਟਲੀ ਸਾਰਿਆਂ ਨੂੰ ਪੇਸ਼ ਕੀਤਾ ਗਿਆ, ਜਿੰਨੇ ਇੱਕ ਸਿਰਫ ਮਨਪ੍ਰੀਤ ਸਿੰਘ ਨੂੰ ਛੱਡ ਕੇ ਬਾਕੀ ਸਾਰਿਆਂ ਨੂੰ ਪੇਸ਼ ਕੀਤਾ ਗਿਆ। ਇਹਦੇ ਵਿੱਚ ਇਹ ਆ ਵੀ ਇਹਨਾਂ ਦੀ ਕਮਿਟਮੈਂਟ ਹੈਗੀ ਅਨੰਦਪੁਰ ਸਾਹਿਬ ਵੱਲ ਭਾਈ ਅੰਮ੍ਰਿਤਪਾਲ ਸਿੰਘ ਉਹਦੇ ਸਾਥੀਆਂ ਦਾ ਮੂੰਹ ਆ ਤੇ ਦਿੱਲੀ ਵਾਲੀ ਪਿੱਠ ਆ, ਇਹੋ ਇਹਨਾਂ ਦਾ ਕਸੂਰ ਆ। ਇਹਨਾਂ ਦਾ ਕਸੂਰ ਸਿਰਫ ਇੰਨਾ ਵਾ, ਇਹ ਗੁਰੂ ਦੇ ਆਸ਼ੇ ਅਨੁਸਾਰ ਸੱਚੇ ਸੱਚੇ ਸਿੱਖ ਆ, ਪੰਜਾਬ ਦੇ ਪੰਜਾਬੀ ਦੇ ਦੀ ਗੱਲ ਕਰਦੇ ਆ ਤੇ ਜੇ ਇਹ ਇਹੀ ਇਹਨਾਂ ਦਾ ਜੁਰਮ ਬਣਦਾ, ਹੋਰ ਕੋਈ ਜੁਰਮ ਨਹੀਂ ਹੈਗਾ। ਹੋਰ ਕੋਈ ਜਿਹੜਾ ਪੁਲਿਸ ਨੇ ਸੋ ਕਾਲਡ ਜਿਹੜੀ ਬਣਾਈ ਆ, ਸਟੋਰੀ ਬਣਾਈ ਆ, ਥਾਣੇ ਤੇ ਹਮਲਾ, ਥਾਣੇ ਦੇ ਅੰਦਰ ਮਾਲ ਮੁਕੱਦਮੇ ਵੀ ਰੱਖੇ ਹੁੰਦੇ ਆ, ਖਜ਼ਾਨਾ ਵੀ ਹੁੰਦਾ, ਕਿ ਕੋਈ ਐਸੀ ਕੋਈ ਐਕਟੀਵਿਟੀ ਤੇ ਹੋਈ ਨਹੀਂ। ਇਹ ਤੇ ਇੱਕ ਬਣਾਇਆ ਗਿਆ। ਰੋਜ਼ ਪੁਲਿਸ ਤੇ ਅਟੈਕ ਹੁੰਦੇ, ਪੁਲਿਸ ਦੇ ਪਿੱਛੇ ਥਾਣੇਦਾਰ ਵੀ ਇੱਕ ਲੋਕਾਂ ਨੇ ਮਾਰਤਾ, ਉਦੋਂ ਤਾਂ ਨਹੀਂ ਕੋਈ ਇਦਾਂ ਦਾ। ਇਹ ਸਿਰਫ ਇੱਕ ਪੋਲੀਟੀਕਲ ਐਕਟਿਵਿਸਟ ਆ, ਉਹਨਾਂ ਨੂੰ ਰੋਕਣ ਲਈ ਇਹ ਸਾਰਾ ਪੁਲਿਸ ਨੇ ਫੈਬਰੀਕੇਟਡ ਸਟੋਰੀ ਬਣਾਈ।
ਤੁਹਾਡੇ ਵੱਲੋਂ ਕੋਈ ਕੰਪਲੇਂਟ ਕੀਤੀ?
ਹਾਂਜੀ, ਸਾਡੇ ਵੱਲੋਂ ਕੰਪਲੇਂਟ ਕੀਤੀ ਗਈ, ਉਹਦਾ ਕੋਰਟ ਨੇ ਕੋਗਨੀਜੈਂਸ ਲੈ ਕੇ ਸ਼ੋਕਸ ਨੋਟਿਸ ਕੀਤਾ ਹੈ।
ਸਰ ਆਪਣਾ
ਮੇਰਾ ਨਾਮ ਐਡਵੋਕੇਟ ਕਰਮਵੀਰ ਸਿੰਘ।
ਵਾਲੇ, ਕਪੂਰਥਲੇ ਵਾਲੇ ਸਾਰੇ ਲਿਆਂਦੇ ਗਏ, ਸਾਰਿਆਂ ਦੇ ਪਰਿਵਾਰ ਆਏ। ਪਹਿਲਾਂ ਇਹਨਾਂ ਨੇ ਕਿਹਾ ਵੀ ਵੇਟ ਕਰੋ, ਮਿਲਾਵਾਂਗੇ। ਮੁੜ ਕੇ ਇਹਨਾਂ ਨੇ ਧੱਕ ਕੇ ਗੱਡੀ 'ਚ ਵਾੜ ਤੇ ਕਿਸੇ ਦਾ ਮੂੰਹ ਨਹੀਂ ਵੇਖਣ ਦਿੱਤਾ ਇਹਨਾਂ ਨੇ। ਇੰਨਾ ਸਿੱਖਾਂ ਨਾਲ ਧੱਕਾ ਕਿਉਂ ਇਹ ਇਦਾਂ ਕਰਨ ਡਏ ਸਾਡੇ ਨਾਲ?
ਕੀ ਤੁਹਾਨੂੰ ਕੀ ਕਿਹਾ ਪੁਲਿਸ ਵਾਲਿਆਂ ਨੇ?
ਪੁਲਿਸ ਵਾਲਿਆਂ ਨੇ ਕਿਹਾ ਪਹਿਲਾਂ ਮਿਲਾਵਾਂਗੇ, ਮੁੜ ਕੇ ਇਹਨਾਂ ਧੱਕ ਕੇ ਗੱਡੀ 'ਚ ਵਾੜ ਦਿੱਤੇ, ਕਿਸੇ ਨੂੰ ਮਿਲਣ ਨਹੀਂ ਦਾ। ਕਿੱਡੀ ਕਿੱਡੀ ਦੂਰਾਂ ਤੋਂ ਲੋਕਾਂ ਦੇ ਪਰਿਵਾਰ ਆਣ ਕੇ ਬੈਠੇ ਜਿਨ੍ਹਾਂ ਤਿੰਨ ਤਿੰਨ ਸਾਲ ਹੋ ਗਏ ਬੱਚੇ ਅੰਦਰ।
ਕੀ ਕੋਈ ਕੋਈ ਹੋਰ ਵੀ ਸ਼ਬਦ ਤੁਹਾਨੂੰ ਕਹੇ ਗਏ ਉਹਨਾਂ ਵੱਲੋਂ ਕੋਈ?
ਹੋਰ ਸ਼ਬਦ ਕੇ ਕਹਿੰਦਾ ਤੇਰੇ ਮੁੰਡੇ ਨੇ ਅੱਗ ਲਾਈ ਆ, ਹਰਪਾਲ ਕਹਿੰਦਾ। ਮੈਂ ਕਿਹਾ ਜੇ ਮੇਰੇ ਮੁੰਡੇ ਨੇ ਅੱਗ ਲਾਈ, ਭਗਵੰਤ ਮਾਨ ਨੇ ਕੀ ਕੀਤਾ? ਪੰਜਾਬ 'ਚ ਹਜ਼ਾਰਾਂ ਮੁੰਡੇ ਮਰਨ ਦੇ, ਹੁਣ ਕਿਉਂ ਨਹੀਂ ਬਚਾਉਂਦੇ? ਹੁਣ ਬਚਾਓ ਹਾਂ ਮੁੰਡੇ। ਜਿੱਦਣ ਮੇਰਾ ਮੁੰਡਾ ਆਇਆ, ਹਜ਼ਾਰਾਂ ਮਾਵਾਂ ਨੂੰ ਪੁੱਛ ਕੇ ਵੇਖੋ ਜਿਹਨੇ ਅਸੀਸਾਂ ਨਹੀਂ ਦੇ, ਜਿਹਨਾਂ ਦੇ ਪੁੱਤ ਬਚੇ, ਉਹ ਮਾਵਾਂ ਨੂੰ ਪੁੱਛ ਕੇ ਵੇਖੇ। ਇਹਨਾਂ ਦੀ ਕਿਹੜੀ ਗੱਲ ਆ? ਇਹ ਅੱਜ ਹਜ਼ਾਰਾਂ ਮਰਦੇ, ਇਹਨਾਂ ਨੂੰ ਕੀ ਲੱਗੇ? ਇਹ ਆਪਣੀਆਂ ਵਰਦੀਆਂ ਦੇ ਹੰਕਾਰ 'ਚ ਬੈਠੇ ਆ ਵੀ ਪਤਾ ਨਹੀਂ ਸਦਾ ਹੀ ਏਦਾਂ ਹੀ ਰਹਿਣਾ।
ਇਲਜ਼ਾਮ ਲਾਇਆ ਜਾਂਦਾ ਸੀ ਕਿ ਉਹ ਉਹਨਾਂ ਨੂੰ ਨਸ਼ਾ ਦਿੰਦੇ ਸੀ, ਪਰ ਲੇਕਿਨ ਬਾਜੇਕੇ ਉਹਨਾਂ ਨੇ ਅੱਜ ਜੋ ਕਿਹਾ, ਸਟੇਟਮੈਂਟ ਦਿੱਤੀ ਹੈ।
ਸਾਰੇ ਸਿੰਘਾਂ ਨੇ ਕਲੀਅਰ ਕੀਤਾ, ਇਹਨਾਂ ਕੋਰੇ ਕੋਕਾ ਪੇਪਰ ਤੇ ਸਾਈਨ ਕਰਵਾਏ ਆ। ਜੋ ਮਰਜ਼ੀ ਲਿਖੀ ਜਾਣ ਕਿਰਦਾਰ ਕੁਸ਼ੀ ਕਰਨ ਲਈ, ਵਾਹਿਗੁਰੂ ਦਾ ਉਹਦੇ ਉੱਤੇ ਹੱਥ ਵਾ। ਉਹ ਚੜ੍ਹਦੀ ਕਲਾ 'ਚ ਹੈਗਾ, ਚੜ੍ਹਦੀ ਸੀ ਉਹਨੇ ਰਹਿਣਾ।
ਧੱਕਾ ਮੁੱਕੀ ਵੀ ਬਹੁਤ ਜ਼ਿਆਦਾ ਕੀਤੀ ਗਈ ਤੁਹਾਡਾ ਬੱਚਿਆਂ ਨਾਲ, ਤੁਹਾਡੇ ਲੇਡੀਜ਼ ਨਾਲ।
ਜਾ ਬਿੱਲਿਆ।
ਬਿਲਕੁਲ, ਬਹੁਤ ਲੇਡੀਜ਼ ਨੇ ਬੋਲਣਾ ਹੀ ਨਹੀਂ ਆਉਂਦਾ ਵੀ ਕਿੱਦਾਂ ਗੱਲ ਕਰਨੀ ਲੇਡੀਜ਼ ਨਾਲ।
ਕੰਮ ਨਹੀਂ ਕਰਨਾ ਆਂਟੇ ਤੇ ਮੈਂ ਉੱਥੇ ਕੀ ਕਰਾਂਗਾ?
ਇੰਨਾ ਇਹਨਾਂ ਨੂੰ ਹੰਕਾਰ ਚੜਿਆ, ਪਤਾ ਨਹੀਂ ਕਾਹਦਾ ਹੰਕਾਰ ਚੜਿਆ ਇਹਨਾਂ ਨੂੰ।
ਲੇਡੀਜ਼ ਪੁਲਿਸ ਨਹੀਂ ਸੀ?
ਲੇਡੀਜ਼ ਪੁਲਿਸ ਵੀ ਹੈਗੀ ਸੀ।
ਨਹੀਂ, ਸਾਡੇ ਨਾਲ ਬੰਦਿਆਂ ਨਾਲ ਧੱਕਾ ਮੁੱਕੀ ਕੀਤੀ ਹੈ।
ਹੁਣ ਕੀ
ਲੇਡੀਜ਼ ਪੁਲਿਸ ਅੱਗੇ ਨਹੀਂ ਸੀਗੀ, ਲੇਡੀਜ਼ ਪੁਲਿਸ ਪਿੱਛੇ ਆ।
ਹਰਪਾਲ ਨੇ ਬੜਾ ਧੱਕਾ ਮੁੱਕੀ ਹਰਪਾਲ ਨੇ ਕੀਤੀ ਬਹੁਤ ਜ਼ਿਆਦਾ।
ਹਰਪਾਲ ਨੇ ਤੇ ਅੱਗੇ ਵੀ ਕੀਤੀ ਤੇ ਅੱਜ ਵੀ ਹਰਪਾਲ ਨੂੰ ਮੈਂ ਕਿਹਾ ਵੀ ਤੂੰ ਤੇ ਅੱਗੇ ਬੜੀ ਬਦਸਲੂਕੀ ਕੀਤੀ, ਤੈਨੂੰ ਏਦਾਂ ਨਹੀਂ ਚਾਹੀਦਾ। ਕਹਿੰਦਾ ਤੇਰੇ ਮੁੰਡੇ ਨੇ ਮਾਤਾ ਪੰਜਾਬ 'ਚ ਅੱਗ ਲਾਈ। ਤਿੰਨ ਸਾਲ ਹੋ ਗਏ ਮੇਰਾ ਮੁੰਡਾ ਡਿਬਰੂਗੜ੍ਹ ਬੈਠਾ, ਪੰਜਾਬ 'ਚ ਅੱਗ ਬੁਝੀ ਨਹੀਂ ਅਜੇ।
ਨਹੀਂ, ਉਹ ਕਹਿੰਦਾ ਰਾਮਦਾਸ ਨੂੰ ਵੇਖਣ ਡਿਆ, ਉਹਦੇ ਨਾਲ ਨਹੀਂ ਰਾਮਦਾਸ ਨੂੰ ਵੇਖਦਾ, ਸਾਰਿਆਂ ਨੇ ਦੇਖਣ ਡਿਆ ਉਹਦੇ।
ਇਹ ਵੀ ਕਿਹਾ ਕਿ ਪੈਸੇ ਤੁਸੀਂ ਬੜੇ ਕਮਾਏ, ਇਹ ਵੀ ਇਸ ਤਰ੍ਹਾਂ ਦਾ ਕੋਈ ਬਿਆਨ ਵੀ ਤੁਹਾਨੂੰ ਕਿਹਾ ਉਹਨਾਂ ਨੇ?
ਪੈਸੇ ਤੇ ਹਰਪਾਲ ਨੂੰ ਪਤਾ ਹੋਣਾ, ਦੱਸੇ ਸਾਨੂੰ, ਪ੍ਰੂਫ ਦਵੇ ਵੀ ਕਿੱਥੋਂ ਕਮਾਏ ਅਸੀਂ, ਕਿੱਥੋਂ ਸਾਡੇ ਕੋਲ ਪੈਸੇ ਆ। ਇਹ ਹੋਏ ਵਰਦੀਆਂ ਪਾ ਕੇ ਇਕੱਠੇ ਕਰਦੇ ਲੋਕਾਂ ਕੋਲ ਰੋਜ਼। ਅਸੀਂ ਤੇ ਕਿਸੇ ਕੋਲ ਪੈਸਾ ਨਹੀਂ ਲਿਆ, ਅਸੀਂ ਤੇ ਆਪਣੇ।
ਜੇ ਜੇਲ੍ਹ 'ਚ ਬੈਠਾ।